ਠੰਡ ਦੇ ਮੌਸਮ ਨੂੰ ਮੱਦੇਨਜ਼ਰ ਅੱਜ ਆਮ ਆਦਮੀ ਪਾਰਟੀ ਗੁਰੂ ਹਰਸਹਾਏ ਵੱਲੋਂ ਮੈਡਮ ਚਰਨਜੀਤ ਕੌਰ ਸਰਾਰੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਜਿੰਨੇ ਵੀ ਝੁੱਗੀਆਂ ਝੋਪੜੀਆਂ ਵਾਲੇ ਅੱਜ ਗਰੀਬ ਲੋਕ ਨੇ, ਉਹਨਾਂ ਨੂੰ ਸਰਦੀ ਤੋਂ ਬਚਣ ਲਈ ਜਿਹੜੇ ਕੀ ਹੈ ਟੋਪੀਆਂ ਵੰਡੀਆਂ ਗਈਆਂ ਨੇ, ਜਰਾਬਾਂ ਵੰਡੀਆਂ ਗਈਆਂ ਨੇ ਤੇ ਹੋਰ ਜਿਹੜਾ ਕੀ ਹੈ ਸਰਦੀ ਦੀਆਂ ਆਈਟਮਾਂ ਜਿਹੜੀਆਂ ਦਿੱਤੀਆਂ ਗਈਆਂ ਨੇ। ਅਸੀਂ ਗੱਲਬਾਤ ਕਰ ਲੈਣੇ ਮੈਡਮ ਨਾਲ। ਮੈਡਮ, ਬੜਾ ਵੱਡਾ ਉਪਰਾਲਾ ਕੀਤਾ ਗਿਆ ਅੱਜ। ਬੱਚੇ ਛੋਟੇ ਛੋਟੇ ਸੀ, ਇਹਨਾਂ ਕੋਲ ਵਿਚਾਰਿਆਂ ਕੋਲ ਪਾਉਣ ਨੂੰ ਨਹੀਂ ਸੀ ਕੁਛ। ਤੁਸੀਂ ਅੱਜ ਜਿਹੜਾ ਇਹਨਾਂ ਦਾ ਦੇ ਕੇ ਇਹਨਾਂ ਨੂੰ ਜਰਾਬਾਂ, ਕੋਟੀਆਂ, ਜਿਹੜੀ ਇਹਨਾਂ ਨੂੰ ਜ਼ਰੂਰਤਮੰਦ ਸੀ ਜਿਹੜੇ, ਉਹਨਾਂ ਨੂੰ ਜਿਹੜੀ ਚੀਜ਼ ਪਹੁੰਚਾਈ ਹੈ, ਜਿਹੜੀ ਚੀਜ਼ ਦੀ ਲੋੜ ਸੀ ਉਹਨਾਂ ਨੂੰ ਦਿੱਤੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਅਸੀਂ ਬਹੁਤ ਖੁਸ਼ੀ ਹੁੰਦੀ ਹੈ ਜੀ ਗਰੀਬਾਂ ਨੂੰ ਦੇ ਕੇ, ਤੇ ਅਸੀਂ ਤਾਂ ਛੋਟਾ ਜਿਹਾ ਉਪਰਾਲਾ ਕੀਤਾ, ਵੱਡਾ ਨਹੀਂ ਜੀ। ਇਹ ਤੇ ਇਹਦੇ ਬੱਚਿਆਂ ਨੂੰ ਵੀ ਠੰਡ ਤੋਂ ਬਚਾਇਆ ਜਾ ਸਕੇ ਤੇ ਗਰੀਬ ਨੇ, ਗਰੀਬਾਂ ਨੂੰ ਅਸੀਂ ਬਚਾਉਣ ਲਈ ਪੂਰਾ ਉਪਰਾਲਾ ਕੀਤਾ ਹੈ। ਸਾਡੀ ਟੀਮ ਨੇ ਰਲ ਮਿਲ ਕੇ ਅਸੀਂ ਇਹ ਉਪਰਾਲਾ ਕੀਤਾ ਹੈ ਜੀ, ਤੇ ਅਸੀਂ ਅਗਾਂਹ ਵੀ ਕਰਦੇ ਰਵਾਂਗੇ।
ਬਿਲਕੁਲ।
ਜਿੰਨਾ ਕੁ ਤਿਲ ਫੁੱਲ ਸਾਡੇ ਕੋਲ ਹੋਇਆ, ਅਸੀਂ ਇਹਨਾਂ ਨੂੰ ਦਾਨ ਕਰਾਂਗੇ ਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ ਤੇ ਹੋਰ ਸਾਰੇ ਲੋਕ ਸੁਖੀ ਰਹਿਣ। ਸਾਡੀ ਤੇ ਇਹੀ ਦੁਆ ਵੀ ਠੰਡ ਤੋਂ ਸਭ ਬਚੇ ਰਹਿਣ ਲੋਕ।
ਕਿੰਨੇ ਕੁ ਅੱਜ ਜੈਕਟਾਂ ਵੰਡੀਆਂ ਗਈਆਂ, ਕੋਟੀਆਂ ਵੰਡੀਆਂ ਗਈਆਂ ਮੈਡਮ?
ਅੰਦਾਜ਼ਾ ਤਾਂ ਇੰਨਾ ਹੈ ਨਹੀਂ ਵੀ ਕਿੰਨੀਆਂ ਕੁ ਵੰਡੀਆਂ ਗਈਆਂ ਨੇ, ਵੰਡੀਆਂ ਗਈਆਂ ਹੋਣਗੀਆਂ ਕੋਈ 10, 20, 25 ਤਾਂ ਵੰਡੀ, ਅਜੇ ਹੋਰ ਵੰਡਣੀਆਂ ਕੋਈ ਪਈਆਂ ਸਾਡੀ ਗੱਡੀ 'ਚ, ਤੇ ਅਸੀਂ ਹੋਰ ਪਾਸੇ ਜਾਂਦੇ ਹਾਂ, ਦੋ ਪਾਸੇ ਦੇ ਆਏ, ਹੋਰ ਪਾਸੇ ਵੀ ਜਾਵਾਂਗੇ, ਜਿਹੜੇ ਹੋਰ ਗਰੀਬ ਬੈਠੇ ਨੇ ਉਹਨਾਂ ਨੂੰ ਵੀ ਦੇਵਾਂਗੇ ਅਸੀਂ। ਇਹੀ ਉਪਰਾਲਾ ਸਾਡਾ ਤਾਂ ਜੀ।
ਬਿਲਕੁਲ, ਮੈਡਮ ਚਰਨਜੀਤ ਕੌਰ ਸਰਾਰੀ ਜੀ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਬੱਚਿਆਂ ਲਈ, ਠੰਡ ਤੋਂ ਉਹਨਾਂ ਨੂੰ ਬਚਾਉਣ ਲਈ। ਜਿਵੇਂ ਕਿ ਨਵਾਂ ਸਾਲ ਹੈ, ਨਵੇਂ ਸਾਲ ਦੇ ਵਿੱਚ ਅਸੀਂ ਪ੍ਰਵੇਸ਼ ਕਰ ਚੁੱਕੇ ਹਾਂ, ਉੱਦਾਂ ਹੀ ਜਿਹੜੇ ਕਿ ਇਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਤੇ ਇੱਧਰ ਸਾਡੇ ਨਾਲ ਲੱਡੂ ਜੀ ਵੀ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿਵੇਂ ਦੇਖਦੇ ਹੋ, ਅੱਜ ਛੋਟੇ ਛੋਟੇ ਬੱਚਿਆਂ ਨੂੰ ਬੜੀ ਖੁਸ਼ੀ ਹੋ ਰਹੀ ਹੈ, ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਸੀ ਉਹ ਅੱਜ ਉਹਨਾਂ ਨੂੰ ਮਿਲੀ ਹੈ?
ਇਹ ਮਾਨਵਤਾ ਭਲਾਈ ਦਾ ਕੰਮ ਹਰ ਸਾਲ ਦੀ ਤਰ੍ਹਾਂ ਹਰੇਕ ਸਾਲ ਹੀ ਮਾਨਵਤਾ ਭਲਾਈ ਦਾ ਕੰਮ ਕੀਤਾ ਜਾਂਦਾ ਹੈ। ਬੱਚਿਆਂ ਨੂੰ ਠੰਡ ਤੋਂ ਬਚਣ ਲਈ ਕੋਟੀਆਂ, ਟੋਪੀਆਂ, ਜਰਾਬਾਂ, ਦਸਤਾਨੇ, ਹਰੇਕ ਮੰਤਰੀ ਸਾਹਿਬ ਦੇ ਹੁਕਮ ਅਨੁਸਾਰ।
ਬਿਲਕੁਲ।
ਹਾਂ, ਐਮਐਲਏ ਸਾਹਿਬ ਹਰੇਕ ਵਾਰੀ ਆ ਕੇ ਇੱਥੇ ਆ ਵੜਦੇ। ਅੱਜ ਆਂਟੀ ਦੀ ਜ਼ਿੰਮੇਵਾਰੀ ਲੱਗੀ ਹੈ ਜੀ, ਤੇ ਸਰ ਨੇ ਕਿਤੇ ਜ਼ਰੂਰੀ ਕੰਮ ਜਾਣਾ ਸੀ, ਇਸ ਕਰਕੇ ਅੱਜ ਮਾਤਾ ਜੀ ਆਏ ਨੇ ਸਾਡੇ ਨਾਲ। ਹਰੇਕ ਝੁੱਗੀ ਝੌਂਪੜੀ ਵਾਲਿਆਂ ਨੂੰ, ਜੋ ਲੋੜਵੰਦ ਨੇ, ਉਹਨਾਂ ਨੂੰ ਸਾਰਿਆਂ ਨੂੰ ਟੋਪੀਆਂ ਤੇ ਕੋਟੀਆਂ ਵੰਡੀਆਂ ਜਾ ਰਹੀਆਂ ਨੇ, ਜੋ ਠੰਡ ਤੋਂ ਬਚ ਸਕਣ ਜੀ।
ਸਰਪੰਚ ਸਾਹਿਬ, ਕੀ ਗੁਜ਼ਾਰਿਸ਼ ਹੈ, ਛੋਟੇ ਛੋਟੇ ਬੱਚੇ ਨੇ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅਜਿਹਾ ਉਪਰਾਲਾ ਕੀਤਾ ਜਾਏਗਾ, ਜਿਵੇਂ ਝੋਪੜੀਆਂ 'ਚ ਰਹਿੰਦੇ ਨੇ, ਕੋਈ ਇਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਹੋ ਸਕੇ, ਕੋਈ ਇਹਨਾਂ ਨੂੰ ਕੋਈ ਮਕਾਨ ਬਣਾ ਕੇ ਦਿੱਤੇ ਜਾ ਸਕਣ ਸਰਕਾਰ ਵੱਲੋਂ, ਕੋਈ ਇਦਾਂ ਦੇ ਕੋਈ ਉਪਰਾਲੇ ਕੀਤੇ ਜਾ ਸਕਦੇ ਆ ਸਰਕਾਰ ਵੱਲੋਂ ਕਿ
ਉਹ ਤਾਂ ਸਰਕਾਰ ਵੱਲੋਂ ਸਮੇਂ-ਸਮੇਂ ਤੇ ਜੋ ਵੀ ਸਹੂਲਤਾਂ ਆਉਂਦੀਆਂ ਨੇ, ਉਹ ਮਿਲਦੀਆਂ ਰਹਿੰਦੀਆਂ ਇਹਨਾਂ ਨੂੰ। ਅੱਗੇ ਤੋਂ ਵੀ ਗੁਜ਼ਾਰਿਸ਼ ਕਰਾਂਗੇ ਕਿ ਇਹਨਾਂ ਨੂੰ, ਝੁੱਗੀ ਝੌਂਪੜੀ ਵਾਲਿਆਂ ਨੂੰ ਮਕਾਨ ਜਿਹੜੇ ਆ ਮਿਲ ਸਕਣ।
ਗੁਰੂ ਹਰਸਹਾਏ ਦੀ ਦਾਣਾ ਮੰਡੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਝੁੱਗੀ ਝੋਪੜੀਆਂ ਵਾਲੇ ਛੋਟੇ ਛੋਟੇ ਬੱਚਿਆਂ ਨੂੰ ਆਹ ਕੋਸ਼ਿਸ਼ ਹੈ ਸਰਕਾਰ ਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹਨਾਂ ਨੂੰ ਕੋਈ ਅਜਿਹੀ ਕੋਈ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਜਾ ਸਕੇ ਜੋ ਇਹਨਾਂ ਨੂੰ ਲੋੜ ਹੈ, ਇਹਨਾਂ ਨੂੰ ਸਾਫ਼ ਪਾਣੀ ਦਾ ਪ੍ਰਬੰਧ ਕੀਤਾ ਜਾ ਸਕੇ ਜਿਹੜੀ ਚੀਜ਼ ਦੀ ਲੋੜ ਹੈ। ਅੱਜ ਇਹਨਾਂ ਨੂੰ ਛੋਟਾ ਜਿਹਾ ਜਿਹੜਾ ਉਪਰਾਲਾ ਕੀਤਾ ਗਿਆ, ਕੱਪੜੇ ਵੰਡੇ ਗਏ ਨੇ ਗਰਮ, ਉਹਨਾਂ ਦੇ ਨਾਲ ਜਿਹੜੇ ਕੀ ਹੈ ਅੱਜ ਇਹ ਬੱਚੇ ਬੜੇ ਖੁਸ਼ ਨਜ਼ਰ ਆ ਰਹੇ ਨੇ। ਛੋਟੇ ਛੋਟੇ ਬੱਚੇ ਨੇ, ਆਹ ਤੁਹਾਨੂੰ ਤਸਵੀਰ ਦਿਖਾ ਦੇਣਾ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਬੇਟੇ, ਅੱਜ ਟੋਪੀਆਂ ਮਿਲ ਗਈਆਂ ਨੇ, ਜੈਕਟਾਂ ਮਿਲੀਆਂ ਨੇ। ਆਹ ਦੇਖੋ, ਛੋਟਾ ਜਿਹਾ ਬੱਚੇ ਨੇ ਸੋਹਣੀ ਜਿਹੀ ਇੱਕ ਕੈਪ ਲਈ ਹੈ, ਗਲਵਸ ਪਾਏ ਨੇ, ਖੁਸ਼ੀ ਹੋ ਰਹੀ ਹੈ। ਵੇਖੋ, ਹੱਸ ਕੇ ਵਿਖਾ ਰਿਹਾ ਛੋਟਾ ਜਿਹਾ ਬੱਚਾ, ਇਹਦੇ ਮਨ 'ਚ ਕਿੰਨੀ ਖੁਸ਼ੀ ਹੈ ਕਿ ਅੱਜ ਜਿਹੜੀ ਚੀਜ਼ ਦੀ ਇਹਨੂੰ ਜ਼ਰੂਰਤ ਸੀ, ਇਹ ਬੱਚੇ ਅੱਜ ਠੰਡ ਤੋਂ ਬਚਣ ਲਈ ਜਿਹੜੇ ਝੁੱਗੀਆਂ ਦੇ ਵਿੱਚ ਆਪਦਾ ਗੁਜ਼ਾਰਾ ਕਰ ਰਹੇ ਸੀ, ਅੱਜ ਇਹਨਾਂ ਨੂੰ ਉਸ ਚੀਜ਼ ਦੀ ਜਿਹੜੀ ਜ਼ਰੂਰਤ ਸੀ ਉਹ ਅੱਜ ਇਹਨਾਂ ਦੀ ਕਮੀ ਪੂਰੀ ਮੌਕੇ ਤੇ ਅੱਜ। ਤੇ ਗਰੀਬਾਂ ਦੀ ਜਿਹੜੀ ਮਦਦ ਸਭ ਤੋਂ ਉੱਤਮ ਮੰਨੀ ਗਈ ਹੈ ਕਿ ਗਰੀਬ ਬੱਚਿਆਂ ਦੀ ਮਦਦ ਕਰਨਾ ਸਭ ਤੋਂ ਵੱਡਾ ਕਦਮ ਹੈ, ਅੱਜ ਉਹ ਕੀਤਾ ਜਾ ਰਿਹਾ ਹੈ।
ਤੁਸੀਂ ਆਪ ਹੀ ਦੇਖੋ ਜੀ, ਇੰਨੀ ਠੰਡ ਪੈ ਰਹੀ ਹੈ, ਬਹੁਤ ਜ਼ੋਰ ਸ਼ੋਰ ਦੀ ਠੰਡ ਪੈ ਰਹੀ ਹੈ, ਜਿਸ ਕਰਕੇ ਵਿਚਾਰੇ ਗਰੀਬ ਇੱਕ ਝੌਂਪੜੀਆਂ ਪਾ ਕੇ ਬੈਠੇ ਹੋਏ ਨੇ। ਉਹਦੇ ਕਰਕੇ ਜੋ ਕਿ ਆਂਟੀ ਨੇ ਕਿਹਾ ਵੀ ਆਪਾਂ ਜਾ ਕੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਰਸੀਆਂ, ਕੋਟੀਆਂ, ਜਰਾਬਾਂ ਵੰਡ ਕੇ ਜਿਹਦੇ ਨਾਲ ਉਹ ਆਪਦਾ ਵੀ ਠੰਡ ਤੋਂ ਬਚ ਸਕਣ। ਬਾਕੀ ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਤੇ ਵੀ ਸਾਡੇ ਐਮਐਲਏ ਸਾਹਿਬ ਨੂੰ ਵੀ, ਆਂਟੀ ਜੀ ਨੂੰ ਵੀ ਇਹਨਾਂ ਦਾ ਕੋਈ ਵਿਚਾਰਿਆਂ ਦਾ ਉਪਰਾਲਾ ਕੀਤਾ ਜਾਵੇ। ਆਉਣ ਵਾਲੇ ਟਾਈਮ 'ਚ ਇਹ ਵੀ ਇਹਨਾਂ ਦਾ ਵੀ ਮਕਾਨ ਕਮਰਾ ਹੋਵੇ, ਰਿਹਾਇਸ਼ ਵਗੈਰਾ ਹੋਵੇ, ਵੀ ਇਹਨਾਂ ਨੂੰ ਵਧੀਆ ਬੰਦੇ ਆਪਦਾ ਬਚਾਅ ਕਰ ਸਕਣ। ਬਸ ਸਾਡਾ ਤਾਂ ਇਹੀ ਕਹਿਣਾ ਜੀ। ਬਾਕੀ ਅਸੀਂ ਜੋ ਜਿੰਨਾ ਹੋ ਸਕੇ ਅਸੀਂ ਕੀਤਾ।
ਬਿਲਕੁਲ, ਜਿੰਨੇ ਵੀ ਆਗੂ ਸਾਹਿਬਾਨ ਪਹੁੰਚੇ ਸੀ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਸਾਫ਼ ਵੀ ਕੀਤਾ ਗਿਆ, ਉਹਨਾਂ ਵੱਲੋਂ ਵੀ ਗੁਜ਼ਾਰਿਸ਼ ਕੀਤੀ ਗਈ ਹੈ ਸਰਦਾਰ ਸਰਾਰੀ ਸਾਹਿਬ ਨੂੰ, ਸਰਦਾਰ ਫੌਜਾ ਸਿੰਘ ਸਰਾਰੀ ਜੀ ਨੂੰ ਕਿ ਛੋਟੇ ਜਿੰਨੇ ਵੀ ਇਹ ਝੁੱਗੀ ਝੋਪੜੀਆਂ ਦੇ ਵਿੱਚ ਵੱਸਦੇ ਗਰੀਬ ਲੋਕ ਨੇ, ਇਹਨਾਂ ਲਈ ਰਿਹਾਇਸ਼ ਦਾ ਅਗਰ ਪ੍ਰਬੰਧ ਹੋ ਸਕੇ ਤਾਂ ਸਭ ਤੋਂ ਉੱਤਮ ਕਦਮ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.